ਸਾਡੇ ਨਾਲ ਨੇ ਵੈਦ ਗੁਰਦਾਸ ਸਿੰਘ, ਜੋ ਕਿ ਇਲਾਜ ਇਲਾਜ ਬਿਮਾਰੀਆਂ ਦਾ ਗਰੰਟੀ ਸ਼ੁਦਾ ਦੇਸੀ ਦਵਾਈਆਂ ਦੇ ਨਾਲ ਇਲਾਜ ਕਰਦੇ ਨੇ। ਗੁਰਦਾਸ ਸਿੰਘ ਜੀ, ਗੱਲ ਕਰੀਏ ਕਿਹੜੀਆਂ-ਕਿਹੜੀਆਂ ਅਲਾਮਤਾਂ ਨੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੇ ਜਿਨ੍ਹਾਂ ਦਾ ਤੁਸੀਂ ਹੱਲ ਕਰਦੇ ਹੋ?
ਦੇਖੋ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਲਰਜੀ ਹੈ, ਬੇਸ਼ੱਕ ਉਹ ਸਕਿਨ ਅਲਰਜੀ ਹੈ, ਸੋਰਾਇਸਿਸ ਹੈ ਜਾਂ ਇਸ ਤੋਂ ਇਲਾਵਾ ਪੋਲਨ ਅਲਰਜੀ ਹੈ, ਵਾਰ-ਵਾਰ ਛਿੱਕਾਂ ਆਉਣੀਆਂ, ਅ, ਰੇਸ਼ਾ ਜੰਮਣਾ, ਇਹਨਾਂ ਦਾ ਆਪਣੇ ਕੋਲ ਸੌ ਪਰਸੈਂਟ ਹੱਲ ਹੈਗਾ। ਇਸ ਤੋਂ ਇਲਾਵਾ ਆਪਾਂ ਮੋਹਕੇ ਵਾਲੀ ਬਵਾਸੀਰ, ਖੂਨੀ ਬਵਾਸੀਰ, ਜ਼ਿਆਦਾ ਲੀਵਰ ਫੈਟੀ, ਕਿਉਂਕਿ ਅੱਜ ਕੱਲ੍ਹ ਦਸ ਦੇ ਵਿੱਚੋਂ ਸੱਤ ਜਣਾਂ ਦਾ ਲੀਵਰ ਫੈਟੀ ਆਉਣ ਲੱਗ ਗਿਆ।
ਜੀ।
ਪੇਸ਼ੈਂਟ ਪਹਿਲਾਂ ਰਿਪੋਰਟ ਕਰਾ ਲਵੇ, ਆਪਣੀ ਦਵਾਈ ਖਾਣ ਤੋਂ ਬਾਅਦ ਚ ਰਿਪੋਰਟ ਕਰਾ ਲਵੇ। ਬਿਲਕੁਲ ਆਪਣੇ ਕੋਲ ਸੌ ਪਰਸੈਂਟ ਗਰੰਟੀ ਸ਼ੁਦਾ ਇਲਾਜ ਹੈ ਇਹਦਾ ਜੀ। ਤੇ ਇਹਦੇ ਨਾਲ ਨਾਲ ਭੈਣਾਂ ਨੂੰ ਜਿਵੇਂ ਲਕੋਰੀਏ ਦੀ ਦਿੱਕਤ, ਬੱਚੇਦਾਨੀ ਦੇ ਵਿੱਚ ਰਸੌਲੀਆਂ, ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਇੱਕ ਵਾਰੀ ਬਸ ਆਪਾਂ ਨੂੰ ਰਿਪੋਰਟ ਕਰਾ ਕੇ ਭੇਜਣ ਤੇ ਆਪਣੇ ਅਪਾਇੰਟਮੈਂਟ ਲੈ ਕੇ ਇੱਥੇ ਆ ਸਕਦੇ ਨੇ। ਤੇ ਇਹਦੇ ਨਾਲ ਨਾਲ ਜਿਵੇਂ ਕਿ ਵੀਰਾਂ ਨੂੰ ਧਾਤ ਦੀ ਬਿਮਾਰੀ, ਸੁਪਨ ਦੋਸ਼ ਦੀ ਜਾਂ ਵੈਸੇ ਥਕਾਵਟ ਲੱਗਣੀ, ਵਾਰ-ਵਾਰ ਸਰੀਰ ਦਾ ਡਿੱਗੀ ਜਾਣਾ, ਕੰਮ ਕਰਨ ਨੂੰ ਜੀ ਨਾ ਕਰਨਾ, ਤੋਂ ਇਲਾਵਾ ਜਿਵੇਂ ਕੋਈ ਖਿਡਾਰੀ ਵੀਰ ਨੇ ਜਾਂ ਜਿੰਮ ਵਾਲੇ ਮੁੰਡੇ ਨੇ, ਤੇ ਉਹ ਆਪਣੇ ਤੋਂ ਵੈਸੇ ਸੋਨਾ ਚਾਂਦੀ ਸਿੱਧ ਮਗਰ ਤਵਜ ਦੀਆਂ ਜਿਹੜੀਆਂ ਭਸਮਾਂ ਨੇ, ਇਹਨਾਂ ਤੋਂ ਦਵਾਈਆਂ ਤਿਆਰ ਕਰਵਾ ਸਕਦੇ ਨੇ ਵੈਸੇ ਹੀ ਖਾਣ ਲਈ ਤਾਕਤ ਵਜੋਂ। ਗਰਮੀ ਦੇ ਵਿੱਚ ਆਪਣੀ ਦਵਾਈ ਅਲੱਗ ਹੁੰਦੀ ਹੈ, ਸਿਆਲ ਦੇ ਵਿੱਚ ਦਵਾਈ ਅਲੱਗ ਹੁੰਦੀ ਹੈ, ਇਹ ਵੀ ਵੀਰ ਧਿਆਨ ਰੱਖਣ। ਤੇ ਆਪਣਾ ਨੰਬਰ ਸਾਡਾ ਹੈਗਾ ਜੀ ਚੁਰਾਨਵੇਂ ਛੇ ਸੌ ਉਨਾਹਠ ਚਾਲੀ ਦੋ ਸੌ ਅਠਤਾਲੀ, ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਤੇ ਜਿਹੜੇ ਮੇਰੇ ਵੀਰ ਨੇ ਵੀ ਇੱਥੇ ਦਵਾਈ ਲੈਣ ਆਉਣਾ, ਉਹ ਇੱਕ ਵਾਰੀ ਫੋਨ ਜ਼ਰੂਰ ਕਰ ਲੈਣ ਆਉਣ ਤੋਂ ਪਹਿਲਾਂ।